ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੁਲਾਈ ਮਹੀਨੇ ਦੇ ਵਿੱਚ ਹੋਣ ਵਾਲਾ ਹੈ ਵੱਡਾ ਉਲਟ ਫੇਰ, ਚਾਰ ਰਾਸ਼ੀ ਵਾਲਿਆਂ ਤੇ ਟੁੱਟੇਗਾ ਕਹਿਰ। ਸੋ ਇਸ ਪ੍ਰਤੀ ਜਾਣਕਾਰੀ ਹਾਸਲ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋ ਜਾਵੇ, ਤੁਹਾਨੂੰ ਕਦੇ ਜ਼ਿੰਦਗੀ 'ਚ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਵਿਸ਼ੇਸ਼ ਜੋਤਿਸ਼ ਵਿਸ਼ਲੇਸ਼ਣ ਵਿੱਚ ਤੁਹਾਡਾ ਸਵਾਗਤ ਹੈ, ਜਿੱਥੇ ਅਸੀਂ ਜੁਲਾਈ 2025 ਦੇ ਆਕਾਸ਼ੀ ਬਦਲਾਅ ਬਾਰੇ ਗੱਲ ਕਰਾਂਗੇ, ਜੋ ਨਾ ਸਿਰਫ ਗ੍ਰਹਿਾਂ ਦੀ ਗਤੀ ਨੂੰ ਬਦਲ ਦੇਣਗੇ ਬਲਕਿ ਜੀਵਨ ਦੇ ਹਰ ਖੇਤਰ ਵਿੱਚ ਇੱਕ ਨਵੀਂ ਲਹਿਰ ਵੀ ਲਿਆ ਸਕਦੇ ਹਨ। ਇਹ ਮਹੀਨਾ ਆਮ ਮਹੀਨਾ ਤੁਹਾਡੇ ਲਈ ਨਹੀਂ ਸਾਬਿਤ ਹੋਵੇਗਾ। ਜੁਲਾਈ ਦਾ ਪੂਰਾ ਹੀ ਮਹੀਨਾ ਗ੍ਰਹਿਾਂ ਦੇ ਇੱਕ ਮਹਾਯੁੱਧ ਵਾਂਗ ਤੁਹਾਨੂੰ ਮਹਿਸੂਸ ਹੋਵੇਗਾ। ਇੱਕ ਤੋਂ ਬਾਅਦ ਇੱਕ ਗ੍ਰਹਿ ਆਪਣੀ ਗਤੀ ਅਤੇ ਦਿਸ਼ਾ ਬਦਲਣਗੇ ਅਤੇ ਜਦੋਂ ਆਕਾਸ਼ ਨਾਇਕ ਬਹੁਤ ਸਾਰੇ ਬਦਲਾਅ ਕਰਦੇ ਹਨ ਤਾਂ ਇਹ ਧਰਤੀ ਤੇ ਰਹਿਣ ਵਾਲੇ ਹਰ ਵਿਅਕਤੀ ਦੇ ਵਿਚਾਰਾਂ, ਫੈਸਲਿਆਂ, ਭਾਵਨਾਵਾਂ ਅਤੇ ਹਾਲਾਤਾਂ ਨੂੰ ਪ੍ਰਭਾਵਿਤ ਕਰਦਾ ਹੈ। ਸਭ ਤੋਂ ਪਹਿਲਾਂ ਆਓ ਜੀ ਜੁਲਾਈ ਦੀਆਂ ਆਕਾਸ਼ੀ ਗਤੀਵਿਧੀਆਂ ਬਾਰੇ ਗੱਲ ਕਰ ਲੈਂਦੇ ਹਾਂ, ਪਰ ਇਸ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਡੇ ਲਈ ਲੇਟੈਸਟ ਜਾਣਕਾਰੀ ਜਿਹੜੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਹੀ ਹਾਸਿਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਖ ਰਹੇ ਹਾਂ ਜੀ ਕਿ 23 ਜੁਲਾਈ ਨੂੰ ਨਿਆਂ ਅਤੇ ਕਾਨੂੰਨ ਦਾ ਕਾਰਕ ਭਗਵਾਨ ਸ਼ਨੀ ਦੇਵ ਮੀਨ ਰਾਸ਼ੀ ਵਿੱਚ ਪਿਛਾਖੜੀ ਹੋ ਜਾਣਗੇ। ਪਿਛਾਖੜੀ ਸ਼ਨੀ ਦਾ ਅਰਥ ਹੈ ਜੀ ਬਿਨਾਂ ਕਿਸੇ ਰਿਆਇਤ ਦੇ ਕਰਮਾਂ ਦਾ ਸਿੱਧਾ ਲੇਖਾ ਜੋਖਾ ਹੋਣ ਵਾਲਾ ਹੈ। ਇਹ ਸਮਾਂ ਤੁਹਾਨੂੰ ਚੇਤਾਵਨੀ ਦੇ ਰਿਹਾ ਹੈ ਜੀ ਕਿ ਜੇਕਰ ਤੁਸੀਂ ਪੁਰਾਣੀਆਂ ਗਲਤੀਆਂ ਤੋਂ ਨਹੀਂ ਸਿੱਖਦੇ ਤਾਂ ਨਤੀਜੇ ਸਹਿਣ ਦੇ ਯੋਗ ਨਹੀਂ ਹੋਣਗੇ। ਉਹ ਕਿਉਂਕਿ ਬਹੁਤ ਜ਼ਿਆਦਾ ਨਿਆਂਪ੍ਰਸਤ ਦੇਵਤਾ ਹਨ ਤੇ ਕਿਸੇ ਤੇ ਹੁੰਦੇ ਹੋਏ ਕਹਿਰ ਨੂੰ ਨਹੀਂ ਵੇਖ ਸਕਦੇ। 16 ਜੁਲਾਈ ਨੂੰ ਆਤਮ ਵਿਸ਼ਵਾਸ, ਪ੍ਰਤਿਸ਼ਠਾ ਅਤੇ ਸ਼ਕਤੀ ਦਾ ਪ੍ਰਤੀਕ ਸੂਰਜ ਦੇਵਤਾ ਕਰਕ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਇਹ ਗੋਚਰ ਇੱਕ ਨਵੀਂ ਊਰਜਾ ਦੇਵੇਗਾ, ਪਰ ਆਤਮ ਨਿਰੀਖਣ ਅਤੇ ਭਾਵਨਾਤਮਕ ਅਸਥਿਰਤਾ ਵੀ ਵਿੱਚ ਲਿਆ ਸਕਦਾ ਹੈ। ਤੇ ਨਾਲ ਹੀ ਨਾਲ ਗੱਲ ਕਰ ਲੈਂਦੇ ਹਾਂ ਜੀ ਕਿ 28 ਜੁਲਾਈ ਨੂੰ ਬੁੱਧੀ ਅਤੇ ਬੋਲੀ ਦਾ ਮਾਲਕ ਬੁੱਧ ਗ੍ਰਹਿ ਪਿਛਾਖੜੀ ਹੋ ਜਾਵੇਗਾ। ਇਹ ਉਹ ਸਮਾਂ ਹੋਵੇਗਾ ਜਦੋਂ ਚੁੱਪ ਦੀ ਸ਼ਕਤੀ ਸ਼ਬਦਾਂ ਨਾਲੋਂ ਵੱਧ ਹੋਵੇਗੀ। ਇਹ ਲਾਭਦਾਇਕ ਤੁਹਾਡੇ ਲਈ ਬੜਾ ਹੀ ਸਾਬਿਤ ਹੋ ਜਾਵੇਗਾ, ਕਿਉਂਕਿ ਉਲਝਣ, ਗਲਤਫਹਿਮੀਆਂ ਤੇ ਸਾਰੀਆਂ ਗਲਤੀਆਂ ਸੰਚਾਰ ਵਿੱਚ ਵਾਧਾ ਕਰ ਸਕਦੀਆਂ ਹਨ। 26 ਜੁਲਾਈ ਨੂੰ ਆਕਰਸ਼ਣ, ਪਿਆਰ ਅਤੇ ਵਿਲਾਸ ਦੇਵਤਾ ਸ਼ੁੱਕਰ ਮਿਥੁਨ ਦੇ ਵਿੱਚ ਪ੍ਰਵੇਸ਼ ਕਰ ਜਾਵੇਗਾ, ਜਿਸ ਦੇ ਨਾਲ ਤੁਹਾਨੂੰ ਕੁਝ ਰਚਨਾਤਮਕ ਬਣਨਾ ਪੈ ਜਾਵੇਗਾ। ਤੁਹਾਡਾ ਮਨ ਰਚਨਾਤਮਕ ਬਣ ਜਾਵੇਗਾ, ਪਰ ਭਾਵਨਾਵਾਂ ਵਿੱਚ ਅਸਥਿਰਤਾ ਅਤੇ ਟਕਰਾਅ ਵੀ ਪੈਦਾ ਹੋ ਸਕਦੇ ਹਨ।
ਹੁਣ ਗੱਲ ਕਰਦੇ ਹਾਂ ਜੀ ਕਿ 28 ਜੁਲਾਈ ਨੂੰ ਸੈਨਾਪਤੀ ਮੰਗਲ ਕੁੰਭ ਵਿੱਚ ਪ੍ਰਵੇਸ਼ ਕਰੇਗਾ ਅਤੇ ਇੱਥੋਂ ਹੀ ਕਾਰਜ ਖੇਤਰ ਵਿੱਚ ਇੱਕ ਨਵੀਂ ਚੁਣੌਤੀ ਸ਼ੁਰੂ ਹੋ ਜਾਵੇਗੀ। ਗੁੱਸੇ, ਮੁਕਾਬਲੇ ਅਤੇ ਟਕਰਾਅ ਦੀਆਂ ਸਥਿਤੀਆਂ ਤੁਹਾਡੇ ਨਾਲ ਅਚਾਨਕ ਹੀ ਪੈਦਾ ਹੋ ਸਕਦੀਆਂ ਹਨ, ਇਸ ਲਈ ਤੁਹਾਨੂੰ ਸਾਵਧਾਨੀ ਦੀ ਵਰਤਣ ਦੀ ਲੋੜ ਹੈ। ਹੁਣ ਤੁਸੀਂ ਸੋਚੋਗੇ, ਜਦੋਂ ਇੱਕ ਮਹੀਨੇ ਵਿੱਚ ਇੰਨੇ ਸਾਰੇ ਵੱਡੇ ਗ੍ਰਹਿ ਆਪਣੀ ਦਿਸ਼ਾ ਬਦਲਦੇ ਹਨ ਤਾਂ ਇਸ ਦਾ ਪ੍ਰਭਾਵ ਫਿਰ ਕਿੰਨਾ ਕੁ ਡੂੰਘਾ ਹੁੰਦਾ ਹੋਵੇਗਾ। ਇਹ ਤਬਦੀਲੀ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਸਿਰਫ ਗ੍ਰਹਿਾਂ ਦੀ ਸਥਿਤੀ ਵਿੱਚ, ਸਗੋਂ ਜੀਵਨ ਦੇ ਹਰ ਪਹਿਲੂ ਦੇ ਵਿੱਚ ਉਥਲ-ਪੁਥਲ ਲਿਆ ਸਕਦੀ ਹੈ। ਇਸ ਲਈ ਪਹਿਲਾਂ ਹੀ ਸਾਵਧਾਨ ਹੋ ਜਾਓ। ਵਿਚਾਰਾਂ ਦੀ ਉਲਝਣ, ਰਿਸ਼ਤਿਆਂ ਵਿੱਚ ਵੀ ਪ੍ਰੀਖਿਆ ਹੋ ਸਕਦੀ ਹੈ। ਕੈਰੀਅਰ ਵਿੱਚ ਵੀ ਤੁਹਾਡੇ ਕੋਈ ਅਚਾਨਕ ਹੀ ਮੋੜ ਆ ਸਕਦਾ ਹੈ ਤੇ ਨਾਲ ਹੀ ਨਾਲ ਮਾਨਸਿਕ ਸੰਤੁਲਨ ਦੀ ਸਖਤ ਪ੍ਰੀਖਿਆ ਦੀ ਹੁਣ ਗੱਲ ਕਰਦੇ ਹਾਂ ਉਹਨਾਂ ਪੰਜ ਰਾਸ਼ੀਆਂ ਬਾਰੇ ਜਿਨ੍ਹਾਂ ਨੂੰ ਇਸ ਗ੍ਰਹਿ ਵਿੱਚ ਪਰਿਵਰਤਨ ਦੌਰਾਨ ਖਾਸ ਤੌਰ ਤੇ ਸਾਵਧਾਨ ਰਹਿਣ ਦੀ ਜ਼ਰੂਰਤ ਹੋਵੇਗੀ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੋਸਤੋ, ਮਿਥੁਨ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਤੁਹਾਡੇ ਲਈ ਸਮਾਂ ਮਿਸ਼ਰਤ ਨਤੀਜੇ ਲੈ ਕੇ ਆਵੇਗਾ। ਜੁਲਾਈ ਦਾ ਮਹੀਨਾ ਮਿਥੁਨ ਰਾਸ਼ੀ ਦੇ ਲੋਕਾਂ ਦੁਆਰਾ ਸਿਰਫ ਸੰਜਮ ਅਤੇ ਧੀਰਜ ਨਾਲ ਹੀ ਬਣਾਇਆ ਜਾਵੇਗਾ। ਮਹੀਨਾ ਤੁਹਾਡੇ ਲਈ ਕੌੜੇ ਮਿੱਠੇ ਅਨੁਭਵਾਂ ਦਾ ਦੋਵਾਂ ਦਾ ਹੀ ਦੌਰ ਲੈ ਕੇ ਆ ਸਕਦਾ ਹੈ। ਗ੍ਰਹਿਾਂ ਦੀ ਬਦਲਦੀ ਹੋਈ ਗਤੀ ਤੁਹਾਡੇ ਜੀਵਨ ਦੇ ਕਈ ਖੇਤਰਾਂ, ਖਾਸ ਕਰਕੇ ਕੈਰੀਅਰ ਅਤੇ ਸਮਾਜਿਕ ਜੀਵਨ ਨੂੰ ਪ੍ਰਭਾਵਿਤ ਕਰ ਸਕਦੀ ਹੈ। ਇਸ ਸਮੇਂ ਕਹਿ ਲਓ ਕਿ ਸ਼ਨੀ ਦੇਵ ਤੁਹਾਡੀ ਕੁੰਡਲੀ ਦੇ ਵਿੱਚ 10ਵੇਂ ਘਰ ਵਿੱਚ ਸਥਿਤ ਹਨ, ਜੋ ਕਿ ਘੱਟ ਕੰਮ ਅਤੇ ਕਾਰੋਬਾਰ ਦਾ ਖੇਤਰ ਹੈ। ਸ਼ਨੀ ਦਾ ਇਹ ਪ੍ਰਭਾਵ ਤੁਹਾਡੇ ਕੰਮ ਦੀ ਗਤੀ ਨੂੰ ਹੌਲੀ ਕਰ ਸਕਦਾ ਹੈ। ਕਈ ਵਾਰ ਤਾਂ ਤੁਹਾਨੂੰ ਲੱਗੇਗਾ ਕਿ ਤੁਹਾਨੂੰ ਤੁਹਾਡੀ ਮਿਹਨਤ ਦੇ ਅਨੁਸਾਰ ਜਿਹੜੇ ਹਨ ਨਤੀਜੇ ਨਹੀਂ ਮਿਲ ਰਹੇ, ਜਿਸ ਦੇ ਕਾਰਨ ਤੁਸੀਂ ਬਹੁਤ ਸਾਰੀ ਚਿੰਤਾ ਵੀ ਲੈ ਸਕਦੇ ਹੋ। ਤੁਹਾਨੂੰ ਮਹਿਸੂਸ ਹੋਵੇਗਾ ਕਿ ਕੰਮ ਜਿਹੜੇ ਹਨ ਸਮੇਂ ਸਿਰ ਪੂਰੇ ਨਹੀਂ ਹੋ ਰਹੇ ਜਾਂ ਦੇਰੀ ਲੱਗ ਰਹੀ ਹੈ, ਪਰ ਤੁਹਾਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ ਹੈ। ਇਹ ਮੁਸ਼ਕਲ ਸਥਾਈ ਨਹੀਂ ਹੈ, ਇਹ ਸਿਰਫ ਪ੍ਰੀਖਿਆ ਦਾ ਸਮਾਂ ਹੈ ਜਿਸ ਵਿੱਚ ਸ਼ਨੀ ਤੁਹਾਡੇ ਤੋਂ ਧੀਰਜ, ਅਨੁਸ਼ਾਸਨ ਅਤੇ ਸਥਿਰਤਾ ਦੀ ਮੰਗ ਕਰ ਰਿਹਾ ਹੈ। ਜੇਕਰ ਤੁਸੀਂ ਬਿਨਾਂ ਘਬਰਾਏ ਸ਼ਾਂਤ ਮਨ ਦੇ ਨਾਲ ਅਤੇ ਯੋਜਨਾ ਦੇ ਨਾਲ ਅੱਗੇ ਵਧਦੇ ਹੋ ਤਾਂ ਭਾਵੇਂ ਤੁਹਾਨੂੰ ਥੋੜ੍ਹੀ ਦੇਰ ਵਿੱਚ ਸਫਲਤਾ ਮਿਲ ਜਾਵੇ, ਪਰ ਇਹ ਯਕੀਨੀ ਤੇ ਸਥਾਈ ਹੋ ਜਾਵੇਗੀ। ਇਸ ਸਮੇਂ ਦੇ ਵਿੱਚ ਜਲਦਬਾਜ਼ੀ ਵਿੱਚ ਲਏ ਗਏ ਫੈਸਲੇ ਨੁਕਸਾਨਦੇਹ ਹੋ ਸਕਦੇ ਹਨ। ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚੋ। ਵੱਡੇ ਤੇ ਵਿੱਤੀ ਫੈਸਲਿਆਂ ਨੂੰ ਫਿਲਹਾਲ ਮੁਲਤਵੀ ਕਰਨਾ ਹੀ ਤੁਹਾਡੇ ਲਈ ਵੱਡੀ ਤੋਂ ਵੱਡੀ ਸਿਆਣਪ ਮੰਨੀ ਜਾ ਸਕਦੀ ਹੈ। ਮਿਥੁਨ ਰਾਸ਼ੀ ਦੇ ਲੋਕਾਂ ਨੂੰ ਸਮਾਜਿਕ ਮੋਰਚੇ ਤੇ ਵੀ ਥੋੜ੍ਹਾ ਸਾਵਧਾਨ ਰਹਿਣਾ ਪੈ ਸਕਦਾ ਹੈ। ਕੋਈ ਵੀ ਗੱਲ ਜਾਂ ਮਜ਼ਾਕ ਜੋ ਤੁਹਾਨੂੰ ਹਲਕਾ ਫੁਲਕਾ ਲੱਗਦਾ ਹੈ, ਉਹ ਤੁਸੀਂ ਦੂਜਿਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਜਨਤਕ ਥਾਵਾਂ ਤੇ ਜਾਂ ਫਿਰ ਰਿਸ਼ਤਿਆਂ ਵਿੱਚ ਕੋਈ ਵੀ ਅਜਿਹੀ ਕੋਈ ਛੋਟੀ ਗੱਲ ਤੁਹਾਨੂੰ ਨੁਕਸਾਨ ਪਹੁੰਚਾ ਸਕਦੀ ਹੈ। ਇਸ ਲਈ ਇੱਕ ਗਲਤੀ ਵੀ ਸ਼ਰਮਿੰਦਗੀ ਦਾ ਕਾਰਨ ਤੁਹਾਡੇ ਲਈ ਬਣ ਸਕਦੀ ਹੈ, ਧਿਆਨ ਰੱਖਣਾ ਹੈ।
ਇਸ ਲਈ ਬੋਲਣ ਤੋਂ ਪਹਿਲਾਂ ਤੁਸੀਂ 10 ਵਾਰ ਸੋਚਣਾ ਹੈ ਅਤੇ ਬੇਲੋੜੀ ਬਹਿਸ ਤੋਂ ਬਚ ਕੇ ਰਹਿਣਾ ਹੈ। ਜੁਲਾਈ ਦਾ ਮਹੀਨਾ ਮਿਥੁਨ ਰਾਸ਼ੀ ਦੀਆਂ ਔਰਤਾਂ ਦੇ ਲਈ ਭਾਵਨਾਤਮਕ ਤੌਰ ਤੇ ਥੋੜ੍ਹਾ ਜਿਹਾ ਸੰਵੇਦਨਸ਼ੀਲ ਕਹਿੰਦੇ ਹਨ ਹੋ ਸਕਦਾ ਹੈ। ਘਰੇਲੂ ਜ਼ਿੰਮੇਵਾਰੀਆਂ ਅਤੇ ਬਾਹਰ ਦੇ ਕੰਮ ਨੂੰ ਸੰਤੁਲਿਤ ਕਰਨਾ ਤੁਹਾਡੇ ਲਈ ਚੁਣੌਤੀਪੂਰਨ ਹੋ ਸਕਦਾ ਹੈ। ਦੂਜੇ ਪਾਸੇ ਘਰੇਲੂ ਔਰਤਾਂ ਨੂੰ ਪਰਿਵਾਰ ਦੇ ਅੰਦਰ ਸਦਭਾਵਨਾ ਬਣਾਈ ਰੱਖਣ ਲਈ ਥੋੜ੍ਹਾ ਹੋਰ ਸਬਰ ਅਤੇ ਸਮਝਦਾਰੀ ਵਿਖਾਉਣੀ ਪੈ ਸਕਦੀ ਹੈ। ਕਿਸੇ ਦੀਆਂ ਗੱਲਾਂ ਨੂੰ ਕਦੇ ਵੀ ਦਿਲ ਤੇ ਨਾ ਲਾਓ, ਆਪਣਾ ਮਾਨਸਿਕ ਸੰਤੁਲਨ ਬਣਾਈ ਰੱਖੋ, ਇਹ ਤੁਹਾਡੀ ਤਾਕਤ ਹੋਵੇਗੀ। ਉਹਨਾਂ ਲਈ ਜੋ ਸੇਵਾ ਮੁਕਤੀ, ਰਿਟਾਇਰ ਦੇ ਨੇੜੇ ਹਨ ਜਾਂ ਪਹਿਲਾਂ ਹੀ ਸੇਵਾ ਮੁਕਤ ਜਿਹੜੇ ਲੋਕ ਇਸ ਰਾਸ਼ੀ ਵਾਲੇ ਹੋ ਚੁੱਕੇ ਹਨ, ਇਹ ਉਹਨਾਂ ਲਈ ਸਵੈ ਪ੍ਰਤੀਬਿੰਬ ਅਤੇ ਮਾਨਸਿਕ ਆਰਾਮ ਦਾ ਸਮਾਂ ਹੋ ਜਾਵੇਗਾ। ਇਹ ਮਹੀਨਾ ਤੁਹਾਡਾ ਧਿਆਨ ਜੀਵਨ ਦੇ ਉਹਨਾਂ ਪਹਿਲੂਆਂ ਵੱਲ ਖਿੱਚੇਗਾ ਜਿਨ੍ਹਾਂ ਨੂੰ ਤੁਸੀਂ ਹੁਣ ਤੱਕ ਨਜ਼ਰਅੰਦਾਜ਼ ਕਰਦੇ ਆ ਰਹੇ ਸੀ, ਜਿਵੇਂ ਕਿ ਸਿਹਤ ਸੰਭਾਲ ਅਤੇ ਅਧਿਆਤਮਿਕ ਸੰਤੁਲਨ। ਅਗਲੀ ਰਾਸ਼ੀ ਹੈ ਜੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੁਲਾਈ ਦੇ ਸਾਰੇ ਹੀ ਮਹੀਨੇ ਵਿੱਚ ਤੁਹਾਨੂੰ ਸਾਵਧਾਨ ਰਹਿਣ ਦੀ ਬਹੁਤ ਹੀ ਵੱਡੀ ਸਲਾਹ ਦਿੱਤੀ ਜਾਂਦੀ ਹੈ। ਸਿਰਫ ਧੀਰਜ ਅਤੇ ਸਾਵਧਾਨੀ ਹੀ ਤੁਹਾਡੀ ਤਾਕਤ ਹੋ ਜਾਵੇਗੀ। ਸਿੰਘ ਰਾਸ਼ੀ ਵਾਲਿਓ, ਜੁਲਾਈ 2025 ਦਾ ਮਹੀਨਾ ਤੁਹਾਡੇ ਲਈ ਕੁਝ ਉਲਝਣਾਂ ਅਤੇ ਉਤਰਾਅ ਚੜ੍ਹਾਅ ਦੇ ਨਾਲ ਭਰਿਆ ਹੋ ਸਕਦਾ ਹੈ। ਇਸ ਸਮੇਂ ਦੇ ਦੌਰਾਨ ਗ੍ਰਹਿਾਂ ਦੀ ਗਤੀ ਵਿੱਚ ਵੱਡੇ ਬਦਲਾਵ ਤੁਹਾਡੇ ਨਿੱਜੀ ਅਤੇ ਪੇਸ਼ੇਵਰ ਜੀਵਨ ਨੂੰ ਸਿੱਧੇ ਤੌਰ ਤੇ ਪ੍ਰਭਾਵਿਤ ਕਰ ਸਕਦੇ ਹਨ। ਕਈ ਵਾਰੀ ਤੁਸੀਂ ਅਨੁਭਵ ਕਰੋਗੇ ਕਿ ਸਿਹਤ, ਮਿਹਨਤ ਦੇ ਬਾਵਜੂਦ ਨਤੀਜੇ ਉਮੀਦ ਅਨੁਸਾਰ ਨਹੀਂ ਮਿਲਦੇ। ਇਹ ਸਮਾਂ ਤੁਹਾਨੂੰ ਮਾਨਸਿਕ ਅਤੇ ਸਰੀਰਕ ਦੋਵਾਂ ਪੱਧਰਾਂ ਤੇ ਹੀ ਥੋੜ੍ਹਾ ਜਿਹਾ ਪਰੇਸ਼ਾਨ ਕਰ ਸਕਦਾ ਹੈ। ਕੰਮ ਦੇ ਵਿੱਚ ਅਸਥਿਰਤਾ ਹੋ ਸਕਦੀ ਹੈ। ਕੁਝ ਯੋਜਨਾਵਾਂ ਅੱਗੇ ਵਧਣਗੀਆਂ, ਪਰ ਕੁਝ ਨੂੰ ਰੁਕਾਵਟਾਂ ਦਾ ਵੀ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਬਦਲਦਾ ਸਮਾਂ ਤੁਹਾਡੇ ਪੱਖ ਵਿੱਚ ਹੋ ਸਕਦਾ ਹੈ ਜੇਕਰ ਤੁਸੀਂ ਆਪਣੀਆਂ ਕੁਝ ਸਾਵਧਾਨੀਆਂ ਵਰਤ ਲੈਂਦੇ ਹੋ। ਜਿੱਥੇ ਇੱਕ ਪਾਸੇ ਕੁਝ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ, ਜਦੋਂ ਕਿ ਦੂਜੇ ਪਾਸੇ ਕੁਝ ਨਵੇਂ ਮੋਰਚਿਆਂ ਤੇ ਚੁਣੌਤੀਆਂ ਪੈਦਾ ਹੋ ਸਕਦੀਆਂ ਹਨ। ਅਜਿਹੀ ਸਥਿਤੀ ਦੇ ਵਿੱਚ ਇਹ ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਧੀਰਜ ਬਣਾਈ ਰੱਖਣਾ ਹੈ ਅਤੇ ਜਲਦਬਾਜ਼ੀ ਦੇ ਵਿੱਚ ਕੋਈ ਵੀ ਵੱਡਾ ਫੈਸਲਾ ਨਹੀਂ ਲੈਣਾ। ਸਿਹਤ ਦੇ ਦ੍ਰਿਸ਼ਟੀਕੋਣ ਤੋਂ ਖਾਸ ਕਰਕੇ ਪਾਚਨ ਸੰਬੰਧੀ ਸਮੱਸਿਆਵਾਂ ਤੁਹਾਨੂੰ ਇਸ ਮਹੀਨੇ ਕਾਫੀ ਜ਼ਿਆਦਾ ਪਰੇਸ਼ਾਨ ਕਰ ਸਕਦੀਆਂ ਹਨ। ਜੇਕਰ ਤੁਹਾਨੂੰ ਪਹਿਲਾਂ ਤੋਂ ਹੀ ਕਬਜ਼, ਗੈਸ ਵਰਗੀਆਂ ਸਮੱਸਿਆਵਾਂ ਹਨ, ਤਾਂ ਇਸ ਸਮੇਂ ਉਹਨਾਂ ਨੂੰ ਨਜ਼ਰਅੰਦਾਜ਼ ਕਰਨਾ ਤੁਹਾਨੂੰ ਬਹੁਤ ਹੀ ਮਹਿੰਗਾ ਸਾਬਿਤ ਹੋ ਸਕਦਾ ਹੈ। ਬਾਅਦ ਵਿੱਚ ਤੁਹਾਡੇ ਤੇ ਦਵਾਈਆਂ ਤੇ ਦੁੱਗਣੇ ਪੈਸੇ ਲੱਗ ਸਕਦੇ ਹਨ। ਨਿਰਧਾਰਤ ਸਮੇਂ ਹੀ ਦਵਾਈਆਂ ਨੂੰ ਲਓ ਤੇ ਨਾਲ ਹੀ ਭੋਜਨ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਾ ਵਰਤੋ। ਹਲਕਾ ਅਤੇ ਆਸਾਨੀ ਨਾਲ ਪਚਣ ਵਾਲਾ ਭੋਜਨ ਅਤੇ ਯੋਗਾ ਹੀ ਤੁਹਾਨੂੰ ਰਾਹਤ ਦੇਵੇਗਾ।
ਇਸ ਮਹੀਨੇ ਤੁਹਾਡੀ ਬੋਲੀ ਬਹੁਤ ਮਹੱਤਵਪੂਰਨ ਭੂਮਿਕਾ ਨਿਭਾਉਣ ਜਾ ਰਹੀ ਹੈ। ਕਠੋਰ ਜਾਂ ਤਿੱਖੇ ਸ਼ਬਦ ਵਿਵਾਦਾਂ ਨੂੰ ਜਨਮ ਦੇ ਸਕਦੇ ਹਨ। ਆਪਣੇ ਵਿਵਹਾਰ ਵਿੱਚ ਨਰਮਾਈ ਅਤੇ ਸ਼ਿਸ਼ਟਾਚਾਰ ਬਣਾਈ ਰੱਖਣ ਦੀ ਤੁਸੀਂ ਖਾਸ ਤੌਰ ਤੇ ਕੋਸ਼ਿਸ਼ ਕਰਨੀ ਹੈ, ਖਾਸ ਕਰਕੇ ਘਰ ਪਰਿਵਾਰ ਅਤੇ ਕੰਮ ਵਾਲੀ ਥਾਂ ਤੇ। ਜੋ ਗੱਲਾਂ ਤੁਸੀਂ ਪਿਆਰ ਨਾਲ ਕਹਿ ਸਕਦੇ ਹੋ, ਉਹਨਾਂ ਨੂੰ ਕਠੋਰਤਾ ਦੇ ਨਾਲ ਕਹਿਣ ਦੀ ਜ਼ਰੂਰਤ ਨਹੀਂ ਹੈ। ਇਹ ਸਮਾਂ ਵਿੱਤੀ ਮਾਮਲਿਆਂ ਦੇ ਵਿੱਚ ਥੋੜ੍ਹੀ ਜਿਹੀ ਸਾਵਧਾਨੀ ਦੀ ਮੰਗ ਵੀ ਕਰ ਸਕਦਾ ਹੈ, ਜਿਸ ਦੇ ਨਾਲ ਤੁਹਾਡੇ ਲਈ ਕਾਫੀ ਸਮਾਂ ਚੰਗਾ ਸਾਬਿਤ ਹੋ ਸਕਦਾ ਹੈ। ਫਿਲਹਾਲ ਕਿਸੇ ਵੀ ਵੱਡੇ ਨਿਵੇਸ਼, ਕਰਜ਼ਾ ਜਾਂ ਵਿੱਤੀ ਜੋਖਮ ਨੂੰ ਬਚਣਾ ਹੋਵੇਗਾ, ਉਹੀ ਤੁਹਾਡੇ ਲਈ ਬਿਹਤਰ ਹੋਵੇਗਾ। ਪੁਰਾਣੇ ਅਧੂਰੇ ਕੰਮ ਨੂੰ ਪੂਰਾ ਕਰੋ ਅਤੇ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਸੋਚੋ। ਸਿੰਘ ਰਾਸ਼ੀ ਵਾਲੀਆਂ ਔਰਤਾਂ, ਖਾਸ ਕਰਕੇ ਘਰੇਲੂ ਔਰਤਾਂ ਤੇ ਕੰਮਕਾਜੀ ਔਰਤਾਂ, ਇਸ ਸਮੇਂ ਦੋਹਰੀ ਭੂਮਿਕਾ ਨਿਭਾ ਰਹੀਆਂ ਹੋਣਗੀਆਂ। ਜਿਨ੍ਹਾਂ ਲੋਕਾਂ ਨੇ ਸੇਵਾ ਮੁਕਤੀ ਲੈ ਲਈ ਹੈ, ਉਹਨਾਂ ਲਈ ਇਹ ਮਾਨਸਿਕ ਸ਼ਾਂਤੀ ਦੀ ਭਾਲ ਕਰਨ ਦਾ ਸਮਾਂ ਹੈ। ਪੁਰਾਣੇ ਵਿਚਾਰ ਮਨ ਵਿੱਚ ਗੜਬੜ ਨਹੀਂ ਤਾਂ ਪੈਦਾ ਕਰ ਸਕਦੇ ਹਨ, ਪਰ ਇਹ ਆਪਣੇ ਆਪ ਨੂੰ ਦੁਬਾਰਾ ਤਿਆਰ ਕਰਨ ਦਾ ਵੀ ਇੱਕ ਸਮਾਂ ਹੈ। ਅਗਲੀ ਰਾਸ਼ੀ ਹੈ ਜੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੁਲਾਈ ਦੇ ਮਹੀਨੇ ਵਿੱਚ ਸੰਤੁਲਨ ਵਿੱਚ ਰਹਿਣਾ ਹੋਵੇਗਾ। ਰਿਸ਼ਤੇ, ਸਿਹਤ ਅਤੇ ਕੈਰੀਅਰ ਸਭ ਬੁੱਧੀ ਦੀ ਮੰਗ ਕਰਨਗੇ। ਕੰਨਿਆ ਰਾਸ਼ੀ ਵਾਲਿਓ, ਜੁਲਾਈ 2025 ਦਾ ਮਹੀਨਾ ਤੁਹਾਡੇ ਲਈ ਮਿਸ਼ਰਤ ਨਤੀਜੇ ਲਿਆ ਸਕਦਾ ਹੈ। ਗ੍ਰਹਿਾਂ ਦੀ ਗਤੀ ਅਜਿਹੀ ਸਥਿਤੀ ਤੁਹਾਡੇ ਲਈ ਪੈਦਾ ਕਰ ਸਕਦੀ ਹੈ ਜਿੱਥੇ ਤੁਹਾਨੂੰ ਹਰ ਕਦਮ ਧਿਆਨ ਨਾਲ ਚੁੱਕਣਾ ਪਵੇਗਾ। ਤਾਂ ਹਾਲਾਤ ਬਹੁਤ ਹੀ ਤੁਹਾਡੇ ਮਾੜੇ ਹੋ ਜਾਣਗੇ ਤੇ ਨਾ ਹੀ ਪੂਰੀ ਤਰ੍ਹਾਂ ਅਨੁਕੂਲ, ਪਰ ਸਿਰਫ ਸਬਰ ਹੀ ਤੁਹਾਨੂੰ ਕਰਨਾ ਬਿਹਤਰ ਬਣਾ ਸਕਦਾ ਹੈ। ਕਾਰਜ ਖੇਤਰ ਦੀ ਜੇਕਰ ਗੱਲ ਕੀਤੀ ਜਾਵੇ, ਇਸ ਮਹੀਨੇ ਸ਼ਨੀ ਦੀ ਪਿਛਾਖੜੀ ਗਤੀ ਤੁਹਾਡੇ ਕੰਮ ਤੇ ਬਹੁਤ ਜ਼ਿਆਦਾ ਸਿੱਧਾ ਪ੍ਰਭਾਵ ਨਹੀਂ ਪਾ ਸਕਦੀ, ਪਰ ਇਹ ਸਥਿਤੀ ਤੁਹਾਡੇ ਲਈ ਇੱਕ ਹੌਲੀ ਰਫ਼ਤਾਰ ਵਾਲਾ ਸਮਾਂ ਸਾਬਿਤ ਕਰ ਸਕਦੀ ਹੈ। ਛੋਟਿਆਂ-ਛੋਟਿਆਂ ਕੰਮਾਂ ਵਿੱਚ ਤੁਹਾਨੂੰ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਕਿਸੇ ਵੀ ਕੰਮ ਵਿੱਚ ਵਾਰ-ਵਾਰ ਰੁਕਾਵਟਾਂ ਆਉਣਾ ਜਾਂ ਉਸ ਨੂੰ ਸਮੇਂ ਸਿਰ ਪੂਰਾ ਨਾ ਕਰ ਸਕਣਾ ਤੁਹਾਨੂੰ ਪਰੇਸ਼ਾਨ ਕਾਫੀ ਜ਼ਿਆਦਾ ਕਰ ਸਕਦਾ ਹੈ, ਪਰ ਇਹ ਸਮਾਂ ਤੁਹਾਡੇ ਸਬਰ ਦੀ ਪ੍ਰੀਖਿਆ ਵੀ ਲੈ ਰਿਹਾ ਹੈ। ਜੇਕਰ ਤੁਸੀਂ ਸਥਿਰਤਾ ਅਤੇ ਅਨੁਸ਼ਾਸਨ ਆਪਣੀ ਜ਼ਿੰਦਗੀ ਵਿੱਚ ਬਣਾਈ ਰੱਖਦੇ ਹੋ ਤਾਂ ਹੌਲੀ-ਹੌਲੀ ਸਥਿਤੀ ਤੁਹਾਡੇ ਪੱਖ ਵਿੱਚ ਵੀ ਹੋ ਸਕਦੀ ਹੈ। ਇੱਕ ਟੀਮ ਦੇ ਰੂਪ ਵਿੱਚ ਕੰਮ ਕਰਨਾ ਅਤੇ ਆਪਣੇ ਵਿਚਾਰਾਂ ਨੂੰ ਸੰਜਮ ਦੇ ਵਿੱਚ ਰੱਖਣਾ ਇਸ ਸਮੇਂ ਤੁਹਾਨੂੰ ਰਾਹਤ ਦੇ ਦੇਵੇਗਾ। ਨਿੱਜੀ ਜੀਵਨ ਅਤੇ ਰਿਸ਼ਤੇ। ਨਿੱਜੀ ਰਿਸ਼ਤਿਆਂ ਵਿੱਚ ਸਭ ਤੋਂ ਵੱਡੀ ਚੁਣੌਤੀ ਦਲੀਲਾਂ ਅਤੇ ਗਲਤਫਹਿਮੀਆਂ ਦੇ ਨਾਲ ਸੰਬੰਧਿਤ ਹੋ ਸਕਦੀ ਹੈ। ਕਈ ਵਾਰੀ ਤੁਹਾਡੇ ਜੀਵਨ ਦੇ ਸਾਥੀ ਦੁਆਰਾ ਕਹੀ ਗਈ ਕੋਈ ਵੀ ਗੱਲ ਤੁਹਾਨੂੰ ਕਠੋਰ ਜਾਂ ਉਲਝਣ ਵਾਲੀ ਲੱਗ ਸਕਦੀ ਹੈ।
ਪਰ ਇਸ ਸਮੇਂ ਬਹਿਸ ਕਰਨ ਦੀ ਬਜਾਏ ਇਸ ਨੂੰ ਨਜ਼ਰਅੰਦਾਜ਼ ਕਰਨਾ ਹੀ ਤੁਹਾਡੇ ਲਈ ਸਮਝਦਾਰੀ ਹੋਵੇਗੀ। ਰਿਸ਼ਤਿਆਂ ਦੇ ਵਿੱਚ ਸੰਵਾਦ ਮਹੱਤਵਪੂਰਨ ਹੈ, ਟਕਰਾਅ ਨਹੀਂ। ਸਿਹਤ ਸਥਿਤੀ, ਜੁਲਾਈ ਵਿੱਚ ਤੁਹਾਡੀ ਸਿਹਤ ਆਮ ਰਹੇਗੀ, ਪਰ ਅਨੁਸ਼ਾਸਨਹੀਣ ਰੂਟੀਨ ਅਤੇ ਖਾਣ-ਪੀਣ ਵਿੱਚ ਲਾਪਰਵਾਹੀ ਵਰਗੀਆਂ ਸਮੱਸਿਆਵਾਂ ਪੈਦਾ ਕਰ ਸਕਦੀ ਹੈ। ਹਲਕਾ ਪੌਸ਼ਟਿਕ ਭੋਜਨ ਅਤੇ ਯੋਗ ਪ੍ਰਾਣਾਯਾਮ ਤੁਹਾਡੀ ਸਿਹਤ ਨੂੰ ਬਣਾਈ ਰੱਖਣ ਵਿੱਚ ਮਦਦ ਕਰ ਦੇਵੇਗਾ। ਇਸ ਸਮੇਂ ਦੇਰ ਰਾਤ ਤੱਕ ਜਾਗਦੇ ਰਹਿਣਾ ਜਾਂ ਫਾਸਟ ਫੂਡ ਵਰਗੀਆਂ ਆਦਤਾਂ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੀਆਂ ਹਨ। ਇਸ ਸਮੇਂ ਕੰਨਿਆ ਰਾਸ਼ੀ ਦੀਆਂ ਔਰਤਾਂ ਦੇ ਲਈ ਭਾਵਨਾਤਮਕ ਸੰਤੁਲਨ ਬਣਾਈ ਰੱਖਣਾ ਸਭ ਤੋਂ ਜ਼ਿਆਦਾ ਇਹਨਾਂ ਦੇ ਲਈ ਮਹੱਤਵਪੂਰਨ ਸਾਬਿਤ ਹੋ ਜਾਵੇਗਾ। ਪਰਿਵਾਰਕ ਸੰਬੰਧਾਂ ਅਤੇ ਆਪਣੀਆਂ ਭਾਵਨਾਵਾਂ ਵਿਚਕਾਰ ਸੰਤੁਲਨ ਬਣਾਉਣਾ ਇੱਕ ਚੁਣੌਤੀ ਇਹਨਾਂ ਦੇ ਲਈ ਸਾਬਿਤ ਹੋ ਸਕਦੀ ਹੈ। ਜੇਕਰ ਤੁਸੀਂ ਇੱਕ ਕੰਮਕਾਜੀ ਔਰਤ ਹੋ ਤਾਂ ਦਫ਼ਤਰ ਵਿੱਚ ਕਿਸੇ ਮਹਿਲਾ ਸਹਿਯੋਗੀ ਜਾਂ ਸੀਨੀਅਰ ਦੇ ਨਾਲ ਵਿਚਾਰਾਂ ਦਾ ਟਕਰਾਅ ਹੋ ਸਕਦਾ ਹੈ। ਇਸ ਤੋਂ ਬਚਣ ਦੇ ਲਈ ਆਪਣੀ ਬੋਲੀ ਨੂੰ ਸੰਜਮ ਵਿੱਚ ਰੱਖੋ, ਕਿਸੇ ਵੀ ਚੀਜ਼ ਨੂੰ ਦਿਲ ਤੇ ਨਾ ਲਾਓ। ਕੰਨਿਆ ਰਾਸ਼ੀ ਦੇ ਲੋਕਾਂ ਲਈ ਜੋ ਸੇਵਾ ਮੁਕਤ ਹੋ ਚੁੱਕੇ ਹਨ, ਉਮਰ ਦੇ ਇਸ ਪੜਾਅ ਤੇ ਹਨ ਜਿੱਥੇ ਕੰਮ ਦਾ ਬੋਝ ਘਟ ਚੁੱਕਾ ਹੈ, ਇਹ ਮਹੀਨਾ ਅਧਿਆਤਮਿਕ ਸ਼ਾਂਤੀ ਤੇ ਨਿੱਜੀ ਸੰਤੁਲਨ ਵਧਾਉਣ ਲਈ ਬਿਹਤਰ ਹੈ। ਅਗਲੀ ਰਾਸ਼ੀ ਹੈ ਜੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਓ, ਤੁਹਾਨੂੰ ਦੱਸ ਦਈਏ ਕਿ ਜੁਲਾਈ ਵਿੱਚ ਕੁੰਭ ਰਾਸ਼ੀ ਦੇ ਲੋਕਾਂ ਨੂੰ ਆਪਣੇ ਫੈਸਲਿਆਂ ਵਿੱਚ ਸਾਵਧਾਨ ਰਹਿਣਾ ਪੈ ਸਕਦਾ ਹੈ। ਪਰਿਵਾਰ ਅਤੇ ਸਿਹਤ ਦੇ ਮੋਰਚੇ ਤੇ ਸੋਚ ਵਿਚਾਰ ਤੇ ਸੰਜਮ ਜ਼ਰੂਰੀ ਹੈ। ਕੁੰਭ ਰਾਸ਼ੀ ਦੇ ਲੋਕਾਂ ਨੂੰ ਜੁਲਾਈ ਦੇ ਮਹੀਨੇ ਤੁਹਾਡੇ ਲਈ ਥੋੜ੍ਹਾ ਜਿਹਾ ਚੁਣੌਤੀਪੂਰਨ ਹੋ ਸਕਦਾ ਹੈ। ਗ੍ਰਹਿਾਂ ਦੀ ਗਤੀ, ਖਾਸ ਕਰਕੇ ਸ਼ਨੀ ਦੀ ਪਿਛਾਖੜੀ ਗਤੀ, ਤੁਹਾਡੇ ਫੈਸਲੇ ਅਤੇ ਮਾਨਸਿਕ ਸਥਿਰਤਾ ਨੂੰ ਪ੍ਰਭਾਵਿਤ ਕਰ ਸਕਦੀ ਹੈ। ਹਾਲਾਂਕਿ ਜੇਕਰ ਪਹਿਲਾਂ ਹੀ ਸ਼ਨੀ ਦਾ ਕੋਈ ਵੱਡਾ ਨਕਾਰਾਤਮਕ ਪ੍ਰਭਾਵ ਨਹੀਂ ਹੈ ਤਾਂ ਇਹ ਗੋਚਰ ਕੋਈ ਗੰਭੀਰ ਸੰਕਟ ਨਹੀਂ ਲਿਆਵੇਗਾ, ਪਰ ਫਿਰ ਵੀ ਇਸ ਸਮੇਂ ਦੌਰਾਨ ਕੁਝ ਛੋਟੀਆਂ-ਮੋਟੀਆਂ ਗੜਬੜੀਆਂ ਵੇਖੀ ਜਾ ਸਕਦੀਆਂ ਹਨ। ਫੈਸਲੇ ਲੈਣ ਵਿੱਚ ਉਲਝਣ ਹੋ ਸਕਦੀ ਹੈ। ਮੀਨ ਰਾਸ਼ੀ ਵਿੱਚ ਪਿਛਾਖੜੀ ਹੋਣ ਦੇ ਨਾਲ ਤੁਹਾਡੀ ਸੋਚਣ ਅਤੇ ਸਮਝਣ ਦੀ ਸਮਰੱਥਾ ਤੇ ਸਿੱਧਾ ਪ੍ਰਭਾਵ ਪੈ ਸਕਦਾ ਹੈ। ਅਜਿਹੀ ਸਥਿਤੀ ਵਿੱਚ ਜਲਦਬਾਜ਼ੀ ਵਿੱਚ ਕੋਈ ਵੀ ਵੱਡਾ ਕਦਮ ਚੁੱਕਣ ਤੋਂ ਪਹਿਲਾਂ ਤੁਹਾਨੂੰ 10 ਵਾਰ ਸੋਚਣਾ ਹੋਵੇਗਾ। ਇਹ ਉਹ ਸਮਾਂ ਹੁੰਦਾ ਹੈ ਜਦੋਂ ਭਾਵਨਾਵਾਂ ਹਾਵੀ ਹੋ ਸਕਦੀਆਂ ਹਨ ਅਤੇ ਅਜਿਹੀ ਸਥਿਤੀ ਵਿੱਚ ਲਏ ਗਏ ਫੈਸਲੇ ਵਿੱਚ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਪੈ ਸਕਦਾ ਹੈ। ਪਰਿਵਾਰ ਅਤੇ ਬੱਚਿਆਂ ਨਾਲ ਸੰਬੰਧਿਤ ਮਾਮਲਿਆਂ ਵਿੱਚ ਸਾਵਧਾਨ ਰਹੋ। ਇਸ ਸਮੇਂ ਤੁਹਾਨੂੰ ਬੱਚਿਆਂ ਨਾਲ ਸੰਬੰਧਿਤ ਮਾਮਲਿਆਂ ਵੱਲ ਵਧੇਰੇ ਧਿਆਨ ਦੇਣ ਦੀ ਲੋੜ ਹੈ, ਚਾਹੇ ਇਹ ਪੜ੍ਹਾਈ ਤੇ ਚਾਹੇ ਮਾਨਸਿਕ ਸਥਿਤੀ, ਉਹਨਾਂ ਨਾਲ ਸੰਚਾਰ ਨਾਲ ਸੰਬੰਧਿਤ ਹੋਵੇਗਾ। ਹਰ ਚੀਜ਼ ਨੂੰ ਗੰਭੀਰਤਾ ਨਾਲ ਲਓ। ਜੇਕਰ ਬੱਚੇ ਚਿੜਚਿੜੇ ਹੋ ਰਹੇ ਹਨ ਜਾਂ ਵਾਰ-ਵਾਰ ਸ਼ਾਂਤ ਰਹਿੰਦੇ ਹਨ ਤਾਂ ਤੁਹਾਡੇ ਲਈ ਉਹਨਾਂ ਦੀਆਂ ਭਾਵਨਾਤਮਕ ਜ਼ਰੂਰਤਾਂ ਨੂੰ ਸਮਝਣ ਦੇ ਲਈ ਬਹੁਤ ਜ਼ਰੂਰੀ ਹੋਵੇਗਾ। ਖੁਰਾਕ ਅਤੇ ਜੀਵਨ ਸ਼ੈਲੀ ਤੇ ਧਿਆਨ ਕੇਂਦਰਿਤ ਕਰੋ। ਜੁਲਾਈ ਦੇ ਵਿੱਚ ਸਰੀਰ ਤੇ ਮਨ ਦੋਵਾਂ ਨੂੰ ਸੰਤੁਲਨ ਰੱਖਣ ਦੇ ਲਈ ਇੱਕ ਅਨੁਸ਼ਾਸਿਤ ਜੀਵਨ ਸ਼ੈਲੀ ਬਹੁਤ ਹੀ ਮਹੱਤਵਪੂਰਨ ਹੋਵੇਗੀ।
ਖਾਣ ਪੀਣ ਵਿੱਚ ਲਾਪਰਵਾਹੀ, ਅਨਿਯਮਤ ਰੂਟੀਨ ਜਾਂ ਬਹੁਤ ਜ਼ਿਆਦਾ ਤਣਾਅ ਸਿਹਤ ਨੂੰ ਪ੍ਰਭਾਵਿਤ ਕਰ ਸਕਦਾ ਹੈ। ਇਸ ਸਮੇਂ ਕੁੰਭ ਰਾਸ਼ੀ ਦੀਆਂ ਔਰਤਾਂ, ਖਾਸ ਕਰਕੇ ਘਰੇਲੂ ਔਰਤਾਂ, ਮਾਨਸਿਕ ਥਕਾਵਟ ਅਤੇ ਭਾਵਨਾਤਮਕ ਅਸੰਤੁਲਿਤ ਮਹਿਸੂਸ ਕਰਨਗੀਆਂ। ਪਰਿਵਾਰਕ ਜ਼ਿੰਮੇਵਾਰੀਆਂ, ਬੱਚਿਆਂ ਦੀ ਚਿੰਤਾ, ਸਵੈ ਅਣਗਹਿਲੀ, ਇਹ ਸਭ ਇਕੱਠੇ ਤੁਹਾਨੂੰ ਥੋੜ੍ਹਾ ਜਿਹਾ ਬੇਆਰਾਮ ਕਰ ਸਕਦੇ ਹਨ। ਜੇਕਰ ਤੁਸੀਂ ਇੱਕ ਕੰਮਕਾਜੀ ਔਰਤ ਹੋ ਤਾਂ ਕੰਮ ਵਾਲੀ ਥਾਂ ਤੇ ਫੈਸਲਿਆਂ ਬਾਰੇ ਉਲਝਣ ਹੋ ਸਕਦੀ ਹੈ। ਕੁੰਭ ਰਾਸ਼ੀ ਦੇ ਲੋਕਾਂ ਲਈ ਜੋ ਸੇਵਾ ਮੁਕਤ ਹੋ ਚੁੱਕੇ ਹਨ, ਜੀਵਨ ਦੇ ਆਖਰੀ ਹਿੱਸੇ ਵਿੱਚ ਹਨ, ਜੁਲਾਈ 2025 ਵਿੱਚ ਆਤਮ ਨਿਰੀਖਣ ਤੇ ਸਵੈ ਨਿਯੰਤਰਣ ਦਾ ਸਮਾਂ ਤੁਹਾਡੇ ਲਈ ਹੈ। ਤੁਸੀਂ ਮਹਿਸੂਸ ਕਰੋ ਸ਼ਾਂਤੀ ਕਿ ਤੁਹਾਡੇ ਸ਼ਬਦ ਪਰਿਵਾਰ ਵੱਲੋਂ ਗੰਭੀਰਤਾ ਨਾਲ ਨਹੀਂ ਲਿਆ ਜਾ ਰਿਹਾ ਤਾਂ ਪਹਿਲਾਂ ਵਾਂਗ ਮਹੱਤਵਤਾ ਤੁਹਾਨੂੰ ਨਹੀਂ ਮਿਲ ਰਹੀ, ਪਰ ਇਹ ਸਮਾਂ ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਕਰਨ ਦਾ ਹੈ। ਸੋ ਦੋਸਤੋ, ਇਹ ਸਨ ਜੀ ਉਹ ਰਾਸ਼ੀਆਂ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਹੁਣ ਵੱਡਾ ਉਲਟ ਫੇਰ ਹੋਣ ਜਾ ਰਿਹਾ ਹੈ। ਧੰਨਵਾਦ।